ਇਸ ਸਮੇਂ ਦੀ ਬੇਹਦੀ ਮੰਦ ਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਦੱਸਿਏ ਕਿ 11ਵੀਂ ਚ ਪੜਦੇ ਇਸ ਨੌਜਵਾਨ ਦੀ ਜੱਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਇਹ ਨੌਜਵਾਨ 11ਵੀਂ ਦੇ ਵਿੱਚ ਪੜਦਾ ਸੀ ਹਲੇ 10 ਦਿਨ ਪਹਿਲਾਂ ਹੀ 10ਵੀਂ ਤੋਂ ਪਾਸ ਹੋ ਕੇ 11ਵੀਂ ਦੇ ਵਿੱਚ ਪਹੁੰਚਿਆ ਸੀ ਤਾਂ ਇਸ ਦੇ ਨਾਲ ਬੇਹਦੀ ਮੰਦ ਭਾਗਾ ਹਾਦਸਾ ਵਾਪਰਿਆ ਹੈ ਤਾਂ ਮਿੰਟਾਂ ਦੇ ਵਿੱਚ ਇਸ ਦੇ ਖਾਨ ਨਿਕਲ ਗਏ ਤਾਂ 11ਵੀਂ ਚਪੜਦੇਸ ਨੌਜਵਾਨ ਦੇ ਬੋਲਟ ਦੀ ਥਾਰ ਦੇ ਨਾਲ ਟੱਕਰ ਹੋ ਗਈ ਟੱਕਰ ਇੰਨੀ ਜ਼ਬਰਦਸਤ ਹੋਈ ਕਿ ਬੋਲਟ ਦਾ ਜਿਆਦਾ ਜ਼ੋਰਦਾਰ ਧਮਾਕਾ ਹੋਇਆ ਤੇ ਸੜਕੇ ਸਵਾਹ ਹੋ ਗਿਆ ਤੇ ਮਿੰਟਾਂ ਦੇ ਵਿੱਚ ਇਸ ਨੌਜਵਾਨ ਦੇ ਸਾਹ ਨਿਕਲ ਗਏ ਤਾਂ ਫਟੇਗੜ ਚੂੜੀਆਂ ਅੰਮ੍ਰਿਤਸਰ ਰੋਡ ਸੋਈਆਂ ਵਿਖੇ ਇਹ ਹਾਦਸਾ ਵਾਪਰਿਆ ਤਾਂ ਪੀਟੀਈ ਦੀ ਕਲਾਸਾਂ ਲਗਾਉਣ ਦੇ ਲਈ ਇਹ ਨੌਜਵਾਨ ਅੰਮ੍ਰਿਤਸਰ ਜਾਂਦਾ ਸੀਗਾ ਤੇ ਜਿੱਥੇ ਇਸ ਦੇ ਨਾਲ ਇਹ ਹਾਦਸਾ ਵਾਪਰ ਗਿਆ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਤੁਸੀਂ ਖੁਦ ਹੀ ਸੁਣ ਲਓ। ਕੀ ਲੱਗਦਾ ਸੀ ਜਰਾ? ਕਿਤੇ ਜਾਂ ਮੇਰੇ ਵੱਡੇ ਭਰਾ ਦਾ ਬੰਦਾ। ਇਸ ਤਰ੍ਹਾਂ ਕੀ ਜਾਂਦਾ ਹੈ? ਪਟਿਆਲਾ ਜਾਂਦਾ ਹੈ, ਅੰਮ੍ਰਿਤਸਰ ਜਾਂਦਾ ਹੈ, ਪੀਟੀ ਕਰਨ। ਉੱਥੋਂ 4 ਵਜੇ ਆ ਗਿਆ ਹੈ। ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾਂ ਨਾਲ ਕੇ। ਸਾਡੇ ਨਾਨਕੇ ਜਾਣਾ ਹੈ। ਮੁੰਡਾ ਆਪਣੇ ਡੈਡੀ ਦੇ ਨਾਲ ਕੇ ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ। 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ। 3:00 ਵਰਸਰੋਂ ਆ ਗਿਆ। 1:00 ਵਰਸਰੋਂ ਆ ਗਿਆ। ਦੋਵੇਂ ਮੁੰਡੇ ਕੋਈ ਹੋਰ ਜਾਂਦਾ ਹੈ। ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇਗੜ ਚਲ ਗਿਆ ਵਾ। ਘਰ ਨਹੀਂ ਆਇਆ। ਮੁੜ ਕੇ ਗੂਲਪਨ WhatsApp ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇੱਥੇ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਅੱਛਾ ਬੱਲ ਬੱਲ ਕਹਾਂ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨਾਨੂੰ ਆਇਆ ਜਿਹੜੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਤੇ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਟਾ ਮੇਰਾ ਇਹ ਨਵੀਂ ਟ੍ਰੈਕ ਐਕਸੀਡੈਂਟ ਹੋ ਗਿਆ ਵਾ ਇਹਦਾ ਸੋਇਆ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਹੈ ਉੱਥੇ ਥਾਰ ਗੱਡੀ ਦੇ ਵੱਜਾ ਇਹ ਦੋ ਵਾਦਾਂ ਨੇ ਟੱਕਰ ਮਾਰੀ ਥਾਰ ਗੱਡੀ ਦਾ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉੱਥੇ ਮੋੜਦੇ ਹੋਇਆ ਵਾ ਸਟ੍ਰੀਟ ਬੜੀ ਹੋ ਗਈ ਮੋਟਰਸਾਈਕਲ ਨੂੰ ਵਿੱਜ ਕੇ ਅੱਗ ਲੱਗ ਗਈ ਮੇਟਰ ਨੂੰ ਉਹ ਲੋਕ ਮਿੱਟੀ-ਮੁੱਟੀ ਪਾ ਗਿਆਂ ਨੂੰ ਮਜਾਇਆ ਇਹ ਥੋੜਾ ਉੱਤਿਆ ਚੁੱਕ ਕੇ ਬਲੇ ਨੂੰ ਵੱਜਾ ਫਿਰ ਫੇਰ ਦੇਖ ਪਿਆ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਿੰਨੂ ਅਸੀਂ ਗਏ ਆ ਸਾਡੇ ਜਾਂਦਿਆਂ ਨੂੰ ਤੇ ਖਤਮ ਹੋ ਗਿਆ ਹਸਪੀਟਲ ਨੀਲਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਅਸੀਂ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ ਅੰਦਰ ਖਾਰ ਗੱਡੀ ਵਾਲੇ ਕੌਣ ਖਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਬੰਡਿਆ ਉਸੋਂ ਦੇ ਜਾਂਦਾ ਸੀ ਪੀਟੀ ਦੀ ਤਿਆਰੀ ਕਰਦਾ ਸੀ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਜੀ ਤੇ ਆਂਦਾ ਮੈਂ ਤੇ ਥੋੜਾ ਕੰਮ ਬਾਦ ਵਿੱਚ ਮੈਂ ਲਗੋ ਦਸਵੀਂ ਕੀਤੀ ਉਦ ਤਰਾਂ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਟਾਈਮ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਾਂ ਹੀ ਹੋਣੀ ਆ ਮੈਂ ਸਾਲ 'ਚ ਮਾਂ ਹੀ ਕਰਨੀ ਆ। ਇਹ ਅਖਾ ਕਰ ਲਾ। 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ। 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ। ਇਹ ਹੁਣ ਕਿੱਥੇ ਪੜਦਾ ਹੈ? ਪਲੱਸ 1 ਇਹ ਤੇ ਜੇ ਪਉਣਾ ਹੀ 골ਡਨ 뷰 ਪੜਦਾ ਹੈ ਅੱਗੇ ਵੀ। ਅੱਛਾ। ਅੱਛਾ ਦਾਖਲਾ ਲੈਣਾ ਸੀ। ਹਾਂ ਜੀ ਪਲੱਸ 1 'ਚ ਦਾਖਲਾ ਲੈਣਾ ਹੀ ਅਜੇ। ਸਮੇਂ ਨੂੰ ਕੁਝ ਹੋਰ ਹੀ ਮਨਜੂਰ ਸ਼ਰਨਜੀਤ ਸਿੰਘ ਪੰਚਸੰਗ ਰਾਏ ਤੋਂ ਜਿਹੜੀ ਇਹ ਦੁਖਦਾਈ ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਜਰਾ ਤੇ ਅੰਮ੍ਰਿਤਸਰ ਜਾ ਰਿਹਾ ਸੀ ਤਾਂ ਤੇ ਰਸਤੇ ਵਿੱਚ ਸੋਈਆਂ ਲੱਗੇ ਦੋ ਅੱਗੋਂ ਥਾਰ ਗੱਡੀ ਆਉਣੀ ਆ ਤੇ ਉਹਨਾਂ ਦੇਖਿਆ ਨਹੀਂ ਆ ਮਤਲਬ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਸੀ ਜਾਣ ਤੋਂ ਅਸ ਤੋਂ ਬੈਠਾ ਬਸਰਾ ਸਾਡਾ ਛੋਟਾ ਵੀ ਥਾਰ ਘਟੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀਆਂ ਥਾਣੇ ਲੱਗੀ ਆ ਮਜੀਠੇ ਥਾਣੇ ਲੱਗੀ ਆ ਥਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਗਾ ਸਦਮਾ ਆ ਜੀ ਆ ਕੇ ਦਸਵੀਂ ਪਾਸ ਥਾਰ ਦਸਵੀਂ ਪਾਸ ਕਰਕੇ ਜਿਹਦੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਅੰਦਾਜ਼ੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆ ਤਾਂ ਮੇਰੀ ਸਾਲ ਦੂਜ ਨੂੰ ਮੈਂ ਸੈੱਟ ਹੋਣਾ ਮਾਹ ਮੇਰੀ ਸਟੱਡੀ ਹੋਣੀ ਆ ਕੰਪਲੀਟ ਮੈਂ ਆਮ ਰਿਸਰ ਜਾਂਦਾ ਸੀ ਤੇ ਰਸਤੇ ਸੀ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੋਤਰਾ ਹੈ ਇਹਦੇ ਚਾਚਾ ਲੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਗਏ ਨੇ ਕਿੱਥੇ ਕੀ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾਣੀ ਪਈ ਪਹੁੰਚ ਵੀ ਪਾਇਆ ਨਹੀਂ ਹਾਂਜੀ ਉਹ ਵੀ ਨਾਲ ਹੀ ਉਥੇ ਫੜੇ ਗਏ ਨੇ ਉਹ ਵੀ ਚਲਣ ਦੀ ਹੈ ਕਾਰਵਾਈ